ਇਹ ਆ ਜੀ ਲੱਖੇ ਦੀ ਸਭ ਤੋਂ ਛੋਟੀ ਭੇਡ, ਜਿਹੜੀ ਇਹਨੂੰ ਕਸ਼ਮੀਰੀ ਭੇਡ ਕਹਿੰਦੇ ਆ ਅਸੀਂ। ਸਾਡੇ ਵੱਲੋਂ ਤਾਂ ਇਹਨੂੰ ਕਸ਼ਮੀਰੀ ਭੇਡ ਦਾ ਟੈਗ ਮਿਲਿਆ ਹੋਇਆ, ਕਤੂਰਾ ਵੀ ਕਹਿ ਸਕਦੇ ਆ ਆਪਾਂ। ਦੋ ਤਰੀਕੇ ਹੁੰਦੇ ਨੇ ਹਰੇਕ ਬੰਦੇ ਨਾਲ ਗੱਲ ਕਰਨ ਦੇ। ਮੈਂ ਉਦੋਂ ਵੀ ਗੱਲ ਕਰਕੇ ਹਟਿਆ ਸੀ ਵੀਡੀਓ ਦੇ ਵਿੱਚ ਵੀ ਇੱਕ ਹੁੰਦਾ ਜਿਹੜਾ ਬੰਦਾ ਪੜ੍ਹਿਆ ਲਿਖਿਆ ਹੁੰਦਾ, ਉਹਦੇ ਨਾਲ ਪੜ੍ਹੇ ਲਿਖੇ ਵਾਲੀ ਗੱਲ ਕਰੀਦੀ ਹੁੰਦੀ ਆ। ਜਿਹੜਾ ਬੰਦਾ ਅਨਐਜੂਕੇਟਡ ਹੁੰਦਾ, ਉਹਦੇ ਨਾਲ ਅਨਐਜੂਕੇਟਡ ਦੀ ਗੱਲ ਕਰੀਦੀ ਹੁੰਦੀ ਆ। ਇਹਨੇ ਜਿਹੜੀ ਸ਼ਬਦਾਵਲੀ ਇਹ ਵਿੱਚ ਵਰਤੀ ਆ, ਇਹਨੇ ਪਹਿਲੀ ਗੱਲ ਕੀਤੀ ਆ ਵੀਡੀਓ ਦੀ। ਜੇ ਇਹ ਦੋ ਅੱਖਰ ਪੜ੍ਹ ਲੈਂਦਾ ਭਾਨੇ ਪਿੱਛੇ ਫਿਰਨ ਨਾਲੋਂ, ਦੋ ਅੱਖਰ ਪੜ੍ਹ ਲੈਂਦਾ, ਜਿਹੜੀ ਉਹ ਵੀਡੀਓ ਬਣੀ ਹੋਈ ਹੈ ਨਾ, ਉਹ ਟਿਕਟੌਕ ਤੇ ਬਣੀ ਹੋਈ ਆ, ਕਿਸੇ ਹੋਰ ਪੇਜ ਵਾਲੇ ਨੇ ਬਣਾਈ ਹੋਈ ਆ, ਉਹ ਮੈਂ ਕੱਲੀ ਸ਼ੇਅਰ ਕੀਤੀ ਸੀ। ਇਹਨੇ ਬੰਦੇ ਨੇ ਦੇਖੀ ਦੁਖੀ ਹੈ ਨਹੀਂ, ਚੱਕ ਕੇ ਬੂਥਾ ਉੱਕਣੇ ਇਹਨੇ ਮੇਰੇ ਤੇ ਕਮੈਂਟ ਕਰਤਾ। ਚਲੋ ਕੋਈ ਗੱਲ ਨਹੀਂ ਯਾਰੋ, ਇਹ ਮੇਰੇ ਵਾਲਾਂ ਤੇ ਕਮੈਂਟ ਕਰਦਾ ਵੀ ਭਾਈ ਮੇਰੇ ਚਾਰ ਸਿਰ ਤੇ ਵਾਲ ਨੇ। ਇਹ ਆਪਣੇ ਦੱਸੇ ਮੈਨੂੰ ਪੱਗ ਲਾ ਕੇ ਵੀ ਇਹਦੇ ਸਿਰ ਤੇ ਜਟਾਂ ਕਿੰਨੀਆਂ ਕੁ ਪੈਂਦੀਆਂ ਨੇ। ਉਸ ਤੋਂ ਬਾਅਦ ਇਹ ਬੰਦੇ ਨੇ ਮੇਰੇ ਤੇ ਟਿੱਪਣੀਆਂ ਕੀਤੀਆਂ ਨੇ ਵੀ ਭਾਈ ਇਹ ਐਂ ਬੋਲਦਾ ਜੀ, ਇਹ ਭਾਂਦੇ ਨੂੰ ਗਲਤ ਬੋਲਦਾ, ਇਹ ਸੁੱਖ ਜਗਰਾਉਂ ਨੂੰ ਗਲਤ ਬੋਲਦਾ। ਜੇ ਕੋਈ ਪੁਆਇੰਟ ਤਾਂ ਹੀ ਬੋਲਦੇ ਹਾਂ ਅਸੀਂ। ਤੇਰਾ ਹਜੇ, ਮੈਂ ਇੱਕ ਪੰਜਾਬੀ 'ਚ ਮੇਰੀ ਗੱਲ ਸੁਣ ਲੈ, ਤੇਰਾ ਹਜੇ ਪੁੱਤ ਨਾੜੂਆ ਨਹੀਂ ਟੁੱਟਿਆ ਹੈਗਾ। ਉਹ ਤੇਰਾ ਨਾੜੂਆ ਹੁਣ ਅਸੀਂ ਤੋੜਾਂਗੇ ਟਿਕਾ ਕੇ ਪੂਰਾ। ਤੈਨੂੰ ਹਜੇ ਕੋਈ ਟੱਕਰਿਆ ਨਹੀਂ ਮੂਹਰੇ ਕਿਹੋ ਜਿਹਾ ਬੰਦਾ ਕਿਵੇਂ ਗੱਲ ਕਰੀ ਦਿੰਦੀ ਆ। ਤੂੰ ਉਹ ਇੱਕ ਖੱਚ ਆ, ਉਹ ਇੱਕ ਕਤੂਰਾ, ਤੂੰ ਛੋਟਾ ਛੋਟਾ ਕਤੂਰਾ ਮੇਰੀ ਨਿਗਾਹ ਦੇ ਵਿੱਚ, ਜਿਹੜਾ ਮਤਲਬ ਕਿ ਰੋਟੀ ਪਾਉਣ ਤੋਂ ਬਾਅਦ ਵੀ ਲਗਾਤਾਰ ਭੌਂਕਦਾ ਰਹਿੰਦਾ। ਫਿਰ ਤੂੰ ਗੱਲ ਕਰਦਾ ਚੀਜ਼ ਦੀ, ਔਕਾਤ ਦੀ ਗੱਲ ਕਰਦਾ ਵੀ ਔਕਾਤ ਕੀ ਆ। ਤੂੰ ਸਾਲਾ ਮੇਰੀ ਔਕਾਤ ਦੱਸੇਗਾ? ਤੁਸੀਂ ਭੈਣ ਚੋ ਇੱਕ ਇੱਕ ਫਾਲੋਅਰ ਪਿੱਛੇ ਹੈ ਨਾ, ਇੱਕ ਇੱਕ ਫਾਲੋਅਰ ਪਿੱਛੇ ਲੋਕਾਂ ਮੂਹਰੇ ਐ ਮੂੰਹ ਕੇ ਖੜ ਜਾਂਦੇ ਹੋ ਵੀ ਆ ਜਾਓ। ਮੇਰੀ ਔਕਾਤ ਦੱਸੇਗਾ ਤੂੰ? ਅਸੀਂ ਆਪਣਾ ਬੇਸ ਆਪ ਬਣਾਇਆ ਹੋਇਆ। ਤੁਹਾਨੂੰ ਭੈਣ ਚੋ ਕੋਈ ਰੂੜੀਆਂ ਤੇ ਕਾਗਜ਼ ਇਕੱਠੇ, ਤੁਸੀਂ ਉਹ ਟੀਮ ਹੋ, ਉਹ ਟੀਮ ਜਿਵੇਂ ਕਹਿੰਦੇ ਟੋਲਾ ਆਪਣੇ ਲੋਹੜੀ ਦੇ ਵਿੱਚ ਜਿਵੇਂ ਲੋਹੜੀ ਮੰਗਣ ਵਾਲਾ ਫਿਰਦਾ ਹੁੰਦਾ ਨਾ, ਉਹ ਬੰਦੇ ਹੋ ਤੁਸੀਂ, ਉਹ ਬੰਦੇ। ਆਪਣੇ ਫੁੱਫੜ ਧੂਰੀ ਵਾਲੇ ਤੇ ਮੈਂ ਤੁਹਾਨੂੰ ਕਿਹਾ ਸੀਗਾ ਵੀ ਜਦ ਵੀ ਤੁਸੀਂ ਧੂਰੀ ਵਾਲੇ ਤੇ ਕੋਈ ਵੀਡੀਓ ਬਣਾਉਣੀ ਹੁੰਦੀ ਆ ਨਾ, ਤਾਂ ਪਹਿਲਾਂ ਪੂਰੀ ਛਾਣਬੀਣ, ਪੂਰੀ ਜਾਂਚ ਪੜਤਾਲ ਕਰ ਲਿਆ ਕਰੋ। ਫਿਰ ਤੂੰ ਕਹਿੰਦਾ ਵੀ ਤੂੰ ਇੰਡੀਆ ਆ ਪੰਜਾਬ ਦੇ ਵਿੱਚ, ਮੈਂ ਤੈਨੂੰ ਥੱਪੜ ਮਾਰ ਕੇ ਮਾਰ ਦੂੰ, ਤੈਨੂੰ ਮੈਂ ਕਰੂੰ। ਤੈਨੂੰ ਮੈਂ ਸ਼ਰਤ ਲਾ ਕਹਿ ਦਿੰਦਾ, ਆਪਣੇ ਜੇ ਪਿਓ ਦੀ ਤੂੰ ਔਲਾਦ ਆ ਨਾ, ਆਉਂਗਾ ਜ਼ਰੂਰ। ਮੈਂ ਆਪਣੇ ਪਿਓ ਦੀ ਔਲਾਦ ਆ, ਮੈਂ ਤੈਨੂੰ ਅੱਗੇ ਕਹੂੰਗਾ, ਤੇਰੇ ਘਰ ਦੇ ਵਿੱਚ ਆਉਂਗਾ। ਆਹ ਬਾਲ ਨਾ, ਆਹ ਇਹ ਬਾਲ ਤੱਕ ਨੂੰ ਵੀ ਉਂਗਲੀ ਟੱਚ ਕਰਕੇ ਦਿਖਾ ਦੇ। ਆਏ ਤੇਰੀਆਂ ਲੱਤਾਂ ਆਏ ਜੇ ਕੰਬਣ ਪੁੱਤ ਮੈਂ ਨਾ ਲਾਈਆਂ ਨਾ, ਤਾਂ ਯਾਦ ਰੱਖੇਗਾ। ਹੁਣ ਸੁਣ ਲੈ ਆਪਣੇ ਹੋਰ ਜਿਹੜੇ ਤੇਰੇ ਆਲੇ ਦੁਆਲੇ ਫਿਰਦੇ ਤੇਰੇ ਜਿਹੜੇ ਵੀ, ਹੁਣ ਮੈਂ ਬੋਲਣਾ ਵਰਲਡ ਡਾਇਰੈਕਟ, ਕਿਉਂਕਿ ਤੈਂ ਮੈਨੂੰ ਬੋਲਣ ਤੇ ਮਜਬੂਰ ਕਰਤਾ ਗੱਲ ਕਹਿਣ ਤੇ। ਮੇਰੇ ਲਈ ਤੁਸੀਂ ਸਾਰੇ ਹੋ, ਸਭ ਤੋਂ ਬੜਾ ਤੂੰ। ਜਿਹਨੂੰ ਤੁਸੀਂ ਕਸ਼ਮੀਰੀ ਇਹ ਲੋਕ ਆ ਨਾ, ਮੈਂ ਕਈ ਵਾਰ ਮੈਂ ਸੋਚਦਾ ਹੁੰਦਾ ਨਾ, ਇਹ ਲੋਕ ਇਹੋ ਜਿਹੇ ਹੱਦ ਤੱਕ ਗਿਰੇ ਹੋਏ ਨੇ ਨਾ ਇਹ, ਜਿਵੇਂ ਮੰਨ ਲਾ ਵੀ ਜਾਣੀ ਕਿ ਕੰਮ ਕਾਰ ਇਹਨਾਂ ਕੋਲ ਕੋਈ ਹੈ ਨਹੀਂ। ਬਲੌਗਰ ਆਪਣੇ ਆਪ ਨੂੰ ਮਹੇਸ਼ ਭੱਟ ਸਮਝਦੇ ਨੇ ਆਪਣੇ ਆਪ ਨੂੰ ਇਹ, ਵੀ ਸਾਡੇ ਜਿੱਡਾ ਕੋਈ ਡਾਇਰੈਕਟਰ ਹੈ ਹੀ ਨਹੀਂ ਵੀਡੀਓ ਬਣਾਉਣ ਦੇ ਵਿੱਚ। ਇਹ ਇਹਨਾਂ ਦੀ ਅਸਲੀਅਤ ਲੋਕਾਂ ਦੀ ਜੀ।
ਹੁਣ ਮੈਂ ਤੈਨੂੰ ਦੁਬਾਰਾ ਫੇਰ ਪੰਜਾਬੀ ਚ ਮੈਂ ਤੈਨੂੰ ਰਿਪਲਾਈ, ਤੈਨੂੰ ਪਹਿਲਾਂ ਫੋਨ ਵੀ ਲਾ ਕੇ ਹਟਿਆ ਹੁਣ, ਤੇ ਫੋਨ ਤੇ ਮੇਰੀ ਗੱਲ ਵੀ ਹੋਈ ਆ। ਤੂੰ ਫੋਨ ਤੇ ਭੌਂਕਦਾ ਕੁੱਤੇ ਵਾਂਗੂ, ਤੇ ਰਿਕਾਰਡਿੰਗ ਵੀ ਕਰ ਲਈ ਹੋਣੀ, ਨੋ ਪ੍ਰੋਬਲਮ, ਕਰਦੀ ਛੱਡਦੀ ਇਹਨੂੰ ਮਰਜ਼ੀ ਦੇ ਰਿਕਾਰਡਿੰਗ। ਸਮਝਦਾ ਗੱਲ? ਪਹਿਲਾਂ ਤਾਂ ਆਪਣਾ ਲੈਵਲ ਬਣਾ ਵੀ ਕਿਹੜੇ ਲੈਵਲ ਤੇ ਗੱਲ ਕਰਨੀ ਆ, ਫੇਰ ਤੂੰ ਮੇਰੇ ਨਾਲ ਕਰ ਗੱਲ। ਤੇਰਾ ਤੇ ਮੇਰੇ ਲੈਵਲ ਦਾ ਜ਼ਮੀਨ ਆਸਮਾਨ ਦਾ ਫਰਕ ਆ ਪੁੱਤ। ਤੇਰੇ ਜਿੱਡੇ ਜਿੱਡੇ ਮੇਰੇ ਜਵਾਕ ਨੇ। ਜਿੰਨਾ ਕਿੱਲ ਕੇ ਤੂੰ ਬੋਲਦਾ ਨਾ, ਜੇ ਤੇਰੇ ਮਗਰਲੇ ਪਾਸੇ ਬਵਾਸੀਰ ਵਾਲਾ ਟਾਂਡਾ ਮੈਂ ਨਾ ਕੱਢਿਆ ਪੁੱਤ, ਤੇਰੇ ਬਘਿਆੜੀ ਪੈਣੀ ਪੈਣੀ, ਤੈਨੂੰ ਦੱਸਤੀ ਗੱਲ ਮੈਂ। ਬਘਿਆੜੀ ਸਮਝਦਾ ਕੀ ਹੁੰਦੀ ਆ? ਕਦੇ ਪੁੱਛ ਲਈ ਆਪਣੇ ਪਿਓ ਤੋਂ ਜਾ ਕੇ ਪੁੱਛ ਲਈ। ਨਾਲੇ ਚੱਕ ਕੇ ਬੂਥਾ ਦੂਏ ਦਿਨ ਤੀਏ ਦਿਨ ਚੱਕ ਕੇ ਤੇਰੇ ਤੇ ਵੀਡੀਓ ਪਾਈ ਆ, ਜਿਹੜਾ ਕੁਛ ਤੇ ਪੱਟਣਾ ਪੱਟ ਲਾ। ਤੈਨੂੰ ਪੰਜਾਬੀ ਚ ਕਹਿਣਾ ਮੈਂ। ਮੇਰੇ ਆਉਣ ਦੀ ਗੱਲ ਕਰਦਾ ਪੰਜਾਬ 'ਚ, ਪੰਜਾਬ 'ਚ ਬੈਠੇ ਨੇ ਮੇਰੇ ਫਰੈਂਡ ਭਾਈ ਨੇ ਮੇਰੇ ਬੈਠੇ ਜਗ੍ਹਾ ਨਾਲ ਪੁੱਛ ਲਾ ਉਹਨਾਂ ਨੂੰ ਜਾ ਕੇ। ਨਾਲੇ ਤੁਸੀਂ ਦੁੱਕੀ ਦੇ ਬੰਦੇ ਨਹੀਂ, ਦੁੱਕੀ ਦੇ ਬੰਦੇ ਨਹੀਂ ਤੁਸੀਂ, ਦੁੱਕੀ ਦੇ ਵੀ ਆਏ ਦੁੱਕੀ। ਤੂੰ ਮੇਰੇ ਸਾਹਮਣੇ ਤੁਹਾਡੀ ਔਕਾਤ ਪਤਾ ਕੀ ਆ? ਆਹ ਚੀਜ਼ ਆ ਆਹ। ਤੂੰ ਮੇਰੀ ਔਕਾਤ ਦੀ ਗੱਲ ਕਰਦਾ, ਮੇਰੇ ਸਾਹਮਣੇ ਤੇਰੀ ਔਕਾਤ ਇੰਨੀ ਆ। ਇਹ ਮੈਂ ਗੱਲਾਂ ਕਰਨੀਆਂ ਨਹੀਂ ਸੀਗੀਆਂ ਤੇ ਮੈਨੂੰ ਕਰਨ ਤੇ ਮਜਬੂਰ ਕਰਤਾ ਹੁਣ। ਤੈਨੂੰ ਮੈਂ ਉਦਣ ਵੀ ਗੱਲ, ਮੈਂ ਉਦਣ ਵੀਡੀਓ ਦੇ ਵਿੱਚ ਗੱਲ ਕਹੀ ਸੀ ਵੀ ਜਿਵੇਂ ਜੇ ਤਾਂ ਆਉਂਗੇ ਐਜੂਕੇਸ਼ਨ ਲੈਵਲ ਦੇ ਨਾਲ, ਫਿਰ ਐਜੂਕੇਸ਼ਨ ਦੇ ਹਿਸਾਬ ਨਾਲ ਜਵਾਬ ਮਿਲੂਗਾ। ਜੇ ਆਉਂਗੇ ਅਨਪੜ੍ਹ ਦੇਸੀਆਂ ਨਾਲ, ਫਿਰ ਉੱਕਣ ਜਵਾਬ ਮਿਲੂਗਾ। ਇਹੀ ਪਿੰਡਾਂ ਚੋਂ ਮੈਂ ਗਿਆ ਹੋਇਆ। ਤੂੰ ਆਪਣਾ ਪਿੰਡ ਦੱਸਦਾ ਬੋਪਾ ਰਾਏ, ਅੱਜ ਮੈਨੂੰ ਪਤਾ ਲੱਗਾ ਜਿਹੜਾ ਬਲਬੀਰ ਬੋਪਾ ਰਾਏ ਨੇ ਗੀਤ ਬਣਾਇਆ ਸੀ ਨਾ, ਜਿਹਦੇ ਜਿਹੜਾ ਸ਼ੌਂਕ ਦਾ ਨਾਮ ਨੇ ਗੋਰੀ, ਉਹ ਤੈਨੂੰ ਦੇਖ ਕੇ ਬਣਾਇਆ ਸੀ ਉਹਨੇ। ਉਹ ਗੀਤ ਤੇਰੇ ਤੇ ਲਾਇਆ ਸੀ ਉਹਨੇ ਉਹ। ਤੁਸੀਂ ਇੰਨੇ ਲੋਕ ਵਿਹਲੜ ਹੋ ਨਾ, ਇੰਨੇ ਲੋਕ ਵਿਹਲੜ ਹੋ ਤੁਸੀਂ, ਮਾੜੀ ਮਾੜੀ ਹੈ ਨਾ, ਜਿਵੇਂ ਕਹਿੰਦੇ ਵੀ ਇੱਕ ਟੱਟੀ ਕਰਨ ਲੱਗੇ ਤੁਸੀਂ ਦਿਖਾਉਂਦੇ ਨਹੀਂ। ਇਹ ਮੈਂ ਅੱਜ ਬਲਟ ਸਾਰੇ ਵਰਤਣਾ ਚਾਹੁੰਦਾ, ਨਹੀਂ ਤੁਸੀਂ ਉਹ ਵੀ ਦਿਖਾ ਦਿਓ ਵੀ ਅਸੀਂ ਬਾਥਰੂਮ 'ਚ ਬੈਠੇ ਆਹ ਦੇਖੋ ਜੀ ਕਿਵੇਂ ਬੈਠੇ ਅਸੀਂ, ਉਹ ਵੀ ਦਿਖਾਓਗੇ ਤੁਸੀਂ, ਕਿਉਂਕਿ ਫੋਲੋਵਰ ਇਕੱਠੇ ਹੋ ਰਹੇ ਨੇ। ਫੋਲੋਵਰ ਇਕੱਠੇ ਹੋ ਰਹੇ ਨੇ। ਮੇਰੇ ਲਈ ਅੱਜ ਵੀ ਤੂੰ ਖੱਚ ਆ, ਆਉਣ ਵਾਲੇ ਸਮੇਂ 'ਚ ਵੀ ਤਾਂ ਖੱਚ ਰਹਿਣਾ ਤੇ ਫਿਊਚਰ ਦੇ ਵਿੱਚ ਵੀ ਤੂੰ ਖੱਚ ਰਹੇਗਾ ਪੱਕਾ। ਮੇਰੇ ਨਾਲ ਗੱਲ ਕਰਨ ਤੋਂ ਪਹਿਲਾਂ ਆਪਣਾ ਲੈਵਲ ਬਣਾ, ਲੈਵਲ ਬਣਾ, ਆਪਣੇ ਪਿਓ ਦਾਦੇ ਨੂੰ ਛੱਡ ਕੇ ਇੱਕ ਸਟੈਂਡ ਤੇ ਆ, ਫਿਰ ਮੇਰੇ ਨਾਲ ਲੈਵਲ ਬਣਾ, ਫਿਰ ਮੇਰੇ ਨਾਲ ਬੈਠ ਕੇ ਗੱਲ ਕਰੀ। ਉਦਣ ਮੈਂ ਤੈਨੂੰ ਦਵਾਈ ਦਿੱਤੀ ਸੀਗੀ ਵੀਡੀਓ ਦੇ ਵਿੱਚ, ਉਹ ਮੈਨੂੰ ਪਤਾ ਸੀ ਵੀ ਅਸਰ ਕਰੂਗੀ। ਹੋਮੋਪੈਥਿਕ ਦਵਾਈ ਜਿਹੜੀ ਨਾ 1 ਲੱਖ ਤਾਂ ਅਸਰ ਨਹੀਂ ਕਰਦੀ ਹੁੰਦੀ, ਥੋੜਾ ਜਿਹਾ ਟਾਈਮ ਰੱਖਦਾ ਹੁੰਦਾ। ਉਹ 2 ਹਫ਼ਤੇ ਦਾ ਟਾਈਮ ਪੈ ਗਿਆ, ਹੁਣ ਤੈਨੂੰ ਦਵਾਈ ਅਸਰ ਕਰਨ ਲੱਗ ਗਈ। ਬਾਕੀ ਤੂੰ ਗੱਲ ਕੀਤੀ ਦੀਪ ਸਿੱਧੂ ਦੀ, ਤੁਸੀਂ ਉਹ ਕੀੜੇ ਹੋ ਜਿਹੜੇ ਦੀਪ ਸਿੱਧੂ ਨੇ ਜਿਨ੍ਹਾਂ ਨੂੰ ਐ ਪਾਇਆ ਹੋਇਆ ਏ ਵੀ ਆਹ ਲਓ ਵੀ ਖਾਓ, ਉਹਦਾ ਨਾਂ ਲੈ ਲੈ ਕੇ ਤੁਸੀਂ ਆਪਣੇ ਪੇਜ ਚਲਾਏ ਹੋਏ ਨੇ। ਤੇ ਆਉਣ ਵਾਲੇ ਸਮੇਂ ਵਿੱਚ ਵੀ ਤੁਸੀਂ ਚਲਾਓਗੇ ਆਪਣੇ ਪੇਜ।
ਮੈਂ ਤੈਨੂੰ ਦੁਬਾਰਾ ਤੇ ਫੇਰ ਰਿਪੀਟ ਕਰ ਦਿੰਦਾ, ਤੇਰਾ ਪੁੱਤ ਹਜੇ ਨਾੜੂਆ ਟੁੱਟਿਆ ਨਹੀਂ ਹੈਗਾ। ਪਹਿਲਾਂ ਆਪਣਾ ਨਾੜੂਆ ਚੰਗੀ ਤਰੀਕੇ ਨਾਲ ਤੁੜਾ ਲਾ, ਨਹੀਂ ਤੇਰਾ ਮੈਂ ਤੋੜੂ ਸਮਾਰ ਕੇ। ਵੀਡੀਓ ਪਾਉਣ ਤੋਂ ਪਹਿਲਾਂ 10 ਮਿੰਟ ਸੋਚ ਲਿਆ ਕਰ ਬੈਠ ਕੇ ਵੀ ਐਤਕੀ ਧੂਰੀ ਵਾਲਾ ਫੁੱਫੜ ਮੂਹਰੇ ਟਕਰਾਇਆ ਹੋਇਆ ਤੁਹਾਨੂੰ। ਇਹ ਸੀਗੀ ਤੇਰੇ ਤੇ ਗੱਲ। ਮੇਰੀ ਹੁਣ ਗੱਲ ਸੁਣ ਲੈ ਬੰਦਿਆਂ ਵਾਂਗੂ, ਕਿ ਇਹ ਸੀਗੀ ਤੇਰੇ ਤੇ ਗੱਲ। ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਇੱਥੇ ਤੱਕ ਮਜਬੂਰ ਨਾ ਕਰਦੀਂ, ਮੈਂ ਤੁਹਾਡਾ ਸਾਰਾ ਕੁਝ ਘੜੀਸ ਲਵਾਂ ਵਿੰਦਰ, ਕਿਉਂਕਿ ਤੁਹਾਡੇ ਜਿਹੜੀ ਪੂਰੀ ਕੁੰਡਲੀ ਆ ਹੱਥ ਦੇ ਵਿੱਚ ਆ ਮੇਰੇ ਸਾਰੀ ਆ। ਨਾਲੇ ਤੁਹਾਡੇ ਚਿੱਤੜਾਂ ਚ ਉਹਦੇ ਗੂੰ ਨਹੀਂ ਨਿਕਲਿਆ, ਤੁਸੀਂ ਭੈਣ ਚੋ ਮੇਰੇ ਨਾਲ ਬੈਠ ਕੇ ਗੱਲਾਂ ਕਰੋਗੇ? ਬੋਪਾ ਰਾਏ ਦਾ ਗੰਦ ਆ ਤੂੰ ਸਿਰੇ ਦਾ, ਬੋਪਾ ਰਾਏ ਦਾ ਗੰਦ। ਹੁਣ ਪੁੱਤ ਤੂੰ ਵੀਡੀਓ ਮੇਰੇ ਤੇ ਪਾ, ਤੇਰਾ ਮੈਂ ਰੀਲ ਉਹ ਬਣਾਉਂਗਾ, ਯਾਦ ਰੱਖੇਂ, ਜਾਂ ਤਾਂ ਪੇਜ ਬੰਦ ਕਰਕੇ ਭੱਜੇਗਾ।